ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆ ਲਓ ਜੀ, ਹੁਣ ਆਪਾਂ ਬਿਲਕੁਲ ਅੱਡੇ ਦੇ ਕੋਲ ਖੜੇ ਹੈਗੇ ਆ। ਇਹ ਭੇਡਾਂ ਵਾਲੇ ਅੱਜ ਆ ਦੂਜੀ ਪਾਰਟੀ ਆ, ਆ ਤੁਹਾਨੂੰ ਦਿਖਾ ਰਹੇ ਆ। ਇਹ ਦੂਜੀ ਪਾਰਟੀ ਆ ਜਿਹੜੇ ਕਿ ਇੱਕ ਤਾਂ ਹੁਣ ਅਸੀਂ ਮੜੀਆਂ ਦੇ ਵਿੱਚੋਂ ਕੱਢ ਕੇ ਆਏ ਹੈਗੇ ਆ ਤੇ ਆ ਦੂਜੀ ਪਾਰਟੀ ਆ, ਠੀਕ ਆ ਨਾ। ਇਹਨਾਂ ਨੇ ਇੰਨਾ ਕੁ ਅੱਜ ਪਿੰਡ ਦੇ ਜਿਹੜੇ ਆਪਣੇ ਬੂਟੇ ਵਗੈਰਾ ਲਗਾਏ ਹੋਏ ਸੀਗੇ, ਬੜਾ ਨੁਕਸਾਨ ਕੀਤਾ, ਠੀਕ ਆ ਨਾ। ਹੁਣ ਸਿਰਫ ਦਾ ਸਿਰਫ ਆਪਾਂ ਇਹਨਾਂ ਨੂੰ ਅੱਜ ਬੇਨਤੀ ਕਰਕੇ ਇੱਕ ਚੇਤਾਵਨੀ ਦਿੰਦੇ ਆ ਵੀ ਜੇ ਅੱਗੇ ਤੋਂ ਇਹ ਇੱਧਰ ਆਏ, ਠੀਕ ਆ ਨਾ, ਤਾਂ ਇਹ ਆਪਣਾ ਆਪ ਜ਼ਿੰਮੇਵਾਰ ਹੋਣਗੇ, ਠੀਕ ਆ ਨਾ। ਹਾਂ ਵੀ, ਕਿੱਥੇ ਆ ਤੇਰਾ ਮਾਲਕ? ਆ ਜਾ, ਉੱਠ ਕੇ ਆ ਇੱਧਰ ਆ ਜਾ ਕਰਾਂ। ਹਾਂ, ਕਿੱਧਰ ਲੈ ਕੇ ਜਾਣੀਆਂ ਨੇ ਹੁਣ ਤਾਂ ਇਹ ਭੇਡਾਂ ਆਪਦੀਆਂ?
ਅਸੀਂ ਤਾਂ ਫਿਰ ਅੱਗੇ ਨੂੰ ਜਾਂਦੇ ਆ।
ਕਿੱਧਰ ਨੂੰ?
ਨਹਿਰ ਵੱਲ ਨੂੰ।
ਨਾ, ਇੱਧਰ ਨੂੰ ਹੁਣ ਲੈ ਜਾ ਨਹਿਰ ਦੇ। ਆ ਦੇਖ, ਰੌਂਪਰ ਵਾਲੇ ਰਾਹ ਤੇ ਬਹੁਤ ਸਾਡੇ ਮਿਹਨਤ ਕਰਕੇ ਬੂਟੇ ਲਗਾਏ ਹੋਏ ਨੇ, ਕੋਈ ਨੁਕਸਾਨ ਨਹੀਂ ਹੋਣਾ ਚਾਹੀਦਾ। ਹੁਣ ਉਹ ਤੁਹਾਡੇ ਦੂਜੇ ਬੰਦੇ ਉੱਥੋਂ ਕੱਢ ਕੇ ਆਏ ਆ ਮੜੀਆਂ ਦੇ ਵਿੱਚੋਂ, ਠੀਕ ਹੈ ਨਾ। ਉਹਨਾਂ ਨੂੰ ਹੁਣ ਉੱਥੋਂ ਕੱਢਿਆ ਹੈਗਾ। ਉਹਨਾਂ ਨੇ ਸਾਡਾ ਅੱਜ ਬਹੁਤ ਨੁਕਸਾਨ ਕਰਤਾ। ਤੁਹਾਨੂੰ ਅੱਜ ਬੇਨਤੀ ਉਹ ਕਰਦੇ ਆ ਤੇ ਅੱਗੇ ਤੋਂ ਇਹ ਪਿੰਡ ਨਹੀਂ ਆਣਾ ਹੈਗਾ, ਠੀਕ ਹੈ ਨਾ। ਫਿਰ ਤੁਸੀਂ ਆਪ ਖੁਦ ਜ਼ਿੰਮੇਵਾਰ ਹੋਣਗੇ ਉਹ, ਠੀਕ ਹੈ ਨਾ।
ਅਸੀਂ ਅੱਗੇ ਨੂੰ ਜਾ ਰਹੇ ਹਾਂ।
ਹਾਂ, ਇੱਧਰ ਨੂੰ ਲੈ ਜਾ ਆਪਦਾ। ਆ ਇੱਧਰਲੇ ਰਸਤੇ ਉਹ ਦੂਜੇ ਵੀ ਤੇਰੇ ਬੰਦੇ ਆ ਰਹੇ ਨੇ, ਉਹਨਾਂ ਨੂੰ ਹੁਣ ਨਾਲ ਲੈ ਕੇ ਜਾਣਾ ਇਹ।
ਠੀਕ ਆ, ਅਸੀਂ ਤਾਂ ਮੇਨ ਰੋਡ ਤੇ ਜਾ
ਇਹ ਪਿੰਡ ਵੱਲ ਨੂੰ ਨਹੀਂ, ਇੱਧਰਲੇ ਰਸਤੇ ਨਹੀਂ ਜਾਣਾ ਹੁਣ ਪਿੰਡ ਵੱਲ ਨੂੰ।
ਨਾ, ਅਸੀਂ ਤਾਂ ਇੱਧਰ ਨਹੀਂ ਜਾ ਰਹੇ।
ਇਹ ਆਪਣਾ ਲੈ ਜਾ ਇੱਧਰ ਨਹਿਰ ਤੇ ਲੈ ਕੇ ਜਾ।
ਠੀਕ ਹੈ ਵੀਰੇ।
ਠੀਕ ਆ ਨਾ? ਨਹੀਂ ਫਿਰ ਦੇਖ ਲੈ, ਗਲਤ ਹੋਊਗਾ ਜੇ ਹੁਣ ਤੁਸੀਂ ਇੱਧਰ ਪਿੰਡ ਵਿੱਚ ਨੂੰ ਵਾੜ ਲੀਆਂ। ਠੀਕ ਆ ਨਾ? ਨਹਿਰ ਤੇ ਨੂੰ ਲੈ ਜਾ ਆਪਦਾ ਚੱਕ ਕੇ। ਲਓ ਜੀ, ਇਹ ਦੂਜੀ ਪਾਰਟੀ ਆ। ਇੱਕ ਆਪਾਂ ਹੁਣੇ ਹੀ ਪਾਰਟੀ ਜਿਹੜੀ ਕੱਢ ਕੇ ਆਏ ਆ ਮੜੀਆਂ ਦੇ ਵਿੱਚੋਂ, ਇਹ ਦੂਸਰੀ ਆ। ਅੱਜ ਬਹੁਤ ਲਈ ਫਿਰਦੇ ਹੈਗੇ ਨੇ ਇੱਥੇ। ਨੁਕਸਾਨ ਅੱਜ ਬਹੁਤ ਹੋ ਗਿਆ। ਮਨ ਵੀ ਬੜਾ ਦੁਖੀ ਹੋਇਆ ਵੀ ਸਾਰੀ ਗਰਮੀ ਗਰਮੀ ਇੰਨਾ ਪਾਣੀ ਪਾਇਆ ਬੂਟਿਆਂ ਦੇ ਵਿੱਚ ਤੇ ਇਹਨਾਂ ਨੇ ਅੱਜ ਇੱਕ ਦਿਨ ਦੇ ਵਿੱਚ ਆ ਕੇ ਸਾਰਾ ਹੀ ਆਪਣਾ ਨੁਕਸਾਨ ਕਰ ਦਿੱਤਾ। ਸੋ ਮੈਂ ਹੱਥ ਬੰਨ੍ਹ ਕੇ ਮੇਰੀ ਬੇਨਤੀ ਆ, ਬੇਨਤੀ ਪਿੰਡ ਵਾਲਿਆਂ ਦੇ ਲਈ ਵੀ ਆ ਬੇਨਤੀ ਇਹ ਵੀ ਦੇਖੋ, ਜਦੋਂ ਇਹ ਫਿਰਦੇ ਨੇ ਤੁਸੀਂ ਵੀ ਕਹਿ ਸਕਦੇ ਹੋ ਕਿਤੇ, ਇਹ ਤਾਂ ਨਹੀਂ ਵੀ ਆਪਾਂ ਨਹੀਂ ਬੋਲਣਾ ਕਰਨਾ ਹੈਗਾ। ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਆ, ਹਨਾ? ਤੇ ਬੋਲਿਆ ਕਰੋ ਯਾਰ, ਐਂ ਨਾ ਕਰਿਆ ਕਰੋ। ਇਹ ਸਾਰਿਆਂ ਦੇ ਆਪਾਂ ਨੇ ਰਲ ਮਿਲ ਕੇ ਤੁਹਾਡੇ ਸਹਿਯੋਗ ਨਾਲ ਹੀ ਅਸੀਂ ਕਰਦੇ ਹਾਂ। ਜੇ ਤੁਸੀਂ ਸਾਨੂੰ ਪਿਆਰ ਦਿੰਦੇ ਹੋ, ਅਸੀਂ ਤਾਂ ਹੀ ਇਹ ਕੰਮ ਕਰਦੇ ਹੈਗੇ ਆ, ਠੀਕ ਹੈ ਨਾ? ਤੁਸੀਂ ਵੀ ਸਾਡਾ ਪੂਰਾ ਸਹਿਯੋਗ ਕਰਿਆ ਕਰੋ। ਸੋ ਧੰਨਵਾਦ ਤੁਹਾਡਾ, ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।